ਜਥੇਬੰਦੀ ਦੇ ਮੁਖੀ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਹਰ ਦਿਨ ਕੋਈ ਨਾ ਕੋਈ ਨਵੀਂ ਚਰਚਾ ਛਿੜੀ ਰਹਿੰਦੀ, ਜਿੱਥੇ ਬੀਤੇ ਦਿਨ ਅੰਮ੍ਰਿਤਪਾਲ ਦੇ ਘਰ ਦੇ ਬਾਹਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਇਕੱਠੇ ਹੋਏ ਸੀ। ਕਿਸਾਨਾਂ ਦੇ ਵੱਲੋਂ ਅੰਮ੍ਰਿਤਪਾਲ ਦੇ ਘਰ ਦੇ ਬਾਹਰ ਪੱਕੇ ਟੈਂਟ ਲਾਏ ਸੀ। ਉੱਥੇ ਹੀ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਦਰਅਸਲ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਅੰਮ੍ਰਿਤਪਾਲ ਦੀ ਮਾਤਾ ਦੇ ਉੱਤੇ ਵੱਡਾ ਦਬਾਅ ਬਣਾਇਆ ਜਾ ਰਿਹਾ। ਮਾਮਲਾ ਕੀ ਆ ਕਿ ਜਦੋਂ ਅੰਮ੍ਰਿਤਪਾਲ ਸਹੁੰ ਚੁੱਕਦਾ ਤਾਂ ਅੰਮ੍ਰਿਤਪਾਲ ਦੀ ਮਾਤਾ ਕਹਿੰਦੀ ਹੈ ਕਿ ਅੰਮ੍ਰਿਤਪਾਲ ਖਾਲਿਸਤਾਨ ਸਮਰਥਕ ਨਹੀਂ ਹੈ, ਜਿਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਦਾ ਜੇਲ੍ਹ ਦੇ ਵਿੱਚੋਂ ਬਿਆਨ ਆਉਂਦਾ ਅਤੇ ਉਹਦੀ ਮਾਤਾ ਆਪਣੇ ਬਿਆਨ ਤੋਂ ਪਲਟ ਜਾਂਦੀ ਹੈ ਤੇ ਮਾਤਾ ਦਾ ਕਹਿਣਾ ਹੁੰਦਾ ਕਿ ਮੇਰੇ ਵੱਲੋਂ ਅਜਿਹਾ ਬਿਆਨ ਨਹੀਂ ਦਿੱਤਾ ਗਿਆ ਤੇ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਜਿਹਦੇ ਚੱਲਦੇ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਕਿ ਅੰਮ੍ਰਿਤਪਾਲ ਦੀ ਮਾਤਾ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ, ਉਹਨੂੰ ਡਰਾਇਆ ਜਾ ਰਿਹਾ। ਜਿਹਦੇ ਚੱਲਦਿਆਂ ਹੁਣ ਹੋਰ ਕੀ ਕਹਿਣਾ ਬਿੱਟੂ ਦਾ, ਤੁਸੀਂ ਆਪਣੀ ਜ਼ੁਬਾਨੀ ਸੁਣੋ।
भी चुना है और एमपी की वक्त जब इलेक्शन से पहले भी आप ओथ लेते हैं देश के लिए, अपने संविधान के लिए, वो भी ली और उसके बाद वो 5 तरीक को अमृतपाल शपथ लेके गए हैं अपने संविधान और कॉन्स्टिट्यूशन की। वही बात उनकी माताजी ने कही है, भाई उन्होंने अब जो कॉन्स्टिट्यूशन संविधान की ओथ ली है तो वो अपने देश का और Punjab का ही भला करेंगे, उससे किसी खालिस्तान का भला थोड़ी उन्होंने करना है या खालिस्तान की थोड़ी बात करनी है। तो यही बात कही है। इसमें कई शक्तियां हैं जो पीछे से मेरी ख्याल से फैमिली के ऊपर भी और जो भी हैंडल कर रहे हैं ये दिखाई दे रहा है। तो मैं तो यही कहूंगा, उनके माता जी बहुत उन्होंने अच्छी बात की है, हमें उनको सपोर्ट करनी चाहिए। और बार बार अब जो उन्होंने बात कह दी है उसे ये उनके ऊपर कोई प्रेशर भी नहीं डालना चाहिए। तो मुझे लग रहा था भी कहीं ना कहीं जब उन्होंने दोबारा बात की है, उनके ऊपर प्रेशर था, उनकी आवाज में ये झलक आ रही थी भी उनके ऊपर कोई ना कोई दबाव है जो पीछे से डाला जा रहा है। लेकिन लोगों ने वोट देश के कानून के हिसाब से डाली है वोट। और
ਦੱਸ ਦਈਏ ਕਿ 5 ਤਰੀਕ ਨੂੰ ਅੰਮ੍ਰਿਤਪਾਲ ਜਿਹੜਾ ਐਮਪੀ ਪਦ ਦੀ ਸਹੁੰ ਚੁੱਕਦੇ ਨੇ, ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀ ਵੱਲੋਂ ਜਸ਼ਨ ਮਨਾਏ ਜਾਂਦੇ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਅੰਮ੍ਰਿਤਪਾਲ ਦੀ ਮਾਤਾ ਭਾਵੁਕ ਹੋਏ ਹੁੰਦੇ ਨੇ, ਖੁਸ਼ ਹੁੰਦੇ ਨੇ ਤੇ ਕਹਿ ਦਿੰਦੇ ਨੇ ਕਿ ਅੰਮ੍ਰਿਤਪਾਲ ਖਾਲਿਸਤਾਨ ਸਮਰਥਕ ਨਹੀਂ ਹੈ, ਜਿਸ ਤੋਂ ਬਾਅਦ ਅੰਮ੍ਰਿਤਪਾਲ ਨੂੰ ਲਗਾਤਾਰ ਸਿੱਖ ਜਥੇਬੰਦੀ ਵੱਲੋਂ ਘੇਰਿਆ ਜਾ ਰਿਹਾ। ਸਿਮਰਨਜੀਤ ਸਿੰਘ ਮਾਨ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ ਸੀਗਾ। ਉੱਥੇ ਹੀ ਅੰਮ੍ਰਿਤਪਾਲ ਦਾ ਜੇਲ੍ਹ ਦੇ ਵਿੱਚੋਂ ਬਿਆਨ ਹੁੰਦਾ ਕਿ ਤਾੜਨਾ ਕਰਦਾ ਨੇ ਮਾਤਾ ਪਿਤਾ ਨੂੰ ਕਿ ਮੈਨੂੰ ਪਰਿਵਾਰ ਅਤੇ ਪੰਥ ਦੇ ਵਿੱਚੋਂ ਪਹਿਲਾ ਪੰਥ ਹੈ, ਇਸ ਲਈ ਅਜਿਹੇ ਬਿਆਨ ਦੇਣ ਤੋਂ ਪਹਿਲਾਂ ਤੁਸੀਂ 100 ਵਾਰ ਸੋਚੋ। ਮੈਂ ਕਦੇ ਵੀ ਅਜਿਹਾ ਨਹੀਂ ਸੋਚ ਸਕਦਾ। ਖਾਲਸਾ ਪੰਥ ਦੇ ਸੁਪਨੇ ਦੇਖਣਾ ਮਾਣ ਵਾਲੀ ਗੱਲ ਆ, ਕੋਈ ਘਟੀਆ ਗੱਲ ਨਹੀਂ। ਜੇ ਚੱਲਦੇ ਅੰਮ੍ਰਿਤਪਾਲ ਨੇ ਮਾਤਾ ਦੀ ਤਾੜਨਾ ਕੀਤੀ, ਜਿਸ ਤੋਂ ਬਾਅਦ ਅੰਮ੍ਰਿਤਪਾਲ ਦੀ ਮਾਤਾ ਦਾ ਬਿਆਨ ਹੁੰਦਾ ਤੇ ਆਪਣੇ ਬਿਆਨ ਲਈ ਉਹ ਆਪਣੇ ਬਿਆਨ ਤੋਂ ਪਿੱਛੇ ਮੁੜਦੇ ਨੇ, ਕਹਿੰਦੇ ਨੇ ਕਿ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ। ਜਿਸ ਤੇ ਚੱਲਦਿਆਂ ਰਵਨੀਤ ਸਿੰਘ ਬਿੱਟੂ ਨੇ ਹੁਣ ਅੰਮ੍ਰਿਤਪਾਲ ਦੀ ਮਾਤਾ ਨੂੰ ਲੈ ਕੇ ਵੱਡਾ ਬਿਆਨ ਦਿੱਤਾ, ਕਹਿਣਾ ਕਿ ਅੰਮ੍ਰਿਤਪਾਲ ਦੀ ਮਾਤਾ ਤੇ ਦਬਾਅ ਬਣਾਇਆ ਜਾ ਰਿਹਾ, ਜਿਹਦੇ ਚੱਲਦਿਆਂ ਇਹ ਦਬਾਅ ਹੇਠ ਲਿਆ ਕੇ ਅੰਮ੍ਰਿਤਪਾਲ ਦੀ ਮਾਤਾ ਤੋਂ ਇਹ ਦੂਜਾ ਆਪਣੇ।